ੴ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸ ਕਬੀਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਾ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਭਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਵੋ ਆਪਾ ਹਾ ਦੇ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸੇਕ ਸਭੇ ਕਰਤਾਰਾ मोहर अच्छा निज करता है कर गया सब बैरन को आसिय पूर्ण हो हमारी आसा तोर पर की रह प्यासा तुम्हें छाड़ को हूँ जो बर सो तुम ते पाऊ सेवक सेख हमारे तारी है चुन चुन सत्र हमारे मारिय आप हाथ ते मुझे गया मरण काल का त्राह नवरिय सदा हमारे पच्चा सिरिय तुझो करियो रच्छा राख लियो मराकन हारे साहेब संत साहेब प्यारे दीन बंत दुष्टन के हंता पुरी चतुर्दस कंता काल पाए ब्रह्म अवतरा काल पाए शिव जो अवतरा काल पाए विषम कृप्रकाशा सकल काल का किया तमाशा यमन काल जोगी शिव कियो ओ ब्रह्मा जो, जो थियो जमन काल सब लोग सवारा नमस्कार है ताए हमारा यवन काल सब जगत बनाया देवत त जछन पुजायो आध अंत एकै अवतार सो गुरु समझो हमारा नमस्कारति सी को हमारी सकल प्रजा रे आप सवारी शिव कण को शिव कण सुख दियो सत्रण को पलमो बदकियो कट कट के अंतर की जानत भले बुरे की पीर पहचानत ਚੀਟੀ ਤੇ ਕੁੰਚਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਕਟ ਕਟ ਕੇ ਪਟ ਪਟ ਕੀ ਜਨ ਜਾਬੂਦ ਕਰ ਕਰਾ ਕਰਤਾ ਰਾ ਪਰ ਜਾ ਤਰਤ ਤਬ ਦੇ ਅਪਾਰਾ ਜਬ ਆ ਕਰ ਕਰਤ ਹੋ ਕਮ ਹੋ ਤੁਮ ਮੈਂ ਮਿਲਤ ਦੇ ਧਰ ਸਭ ਹੋ ਜੇਤੇ ਪਦਨ ਸ੍ਰੇਠ ਸਭ ਧਾਰੇ ਆਪ ਆਪਣੀ ਬੋਝ ਉਚਾਰੇ ਤੁਮ ਸਭ ਹੀ ਤੇ ਰਹਿ ਨਰਾਲਮ ਜਾਣਤ ਭੇਦ ਭੇਦਿਆ ਰਿਆਲਮ ਨਿਰੰਕਾਰ ਨਿਰੰਕਾਰ ਨਿਰੰਬਾਦ ਨੀਲਨਾਦ ਸੰਵਤਾਂ ਕਾ ਮੂੜ ਚਾਰਤ ਭਿਜਦਾ ਜਾ ਕੋ ਭੇਨ ਪਾਤ ਪੈਦਾਤਾ ਕੋ ਕਰਪਾ ਹਣ ਨਮਾਨਤ ਮਹਾਮੂੜ ਕਿਝ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਸਦਾ ਸਿਵ ਨਿਰੰਕਾਰ ਕਾ ਚਿੰਤਨੇ ਪੇਵਾ ਆਪ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਭਿੰਨ ਤੂੰ ਤੇਤੀ ਤੁਮਰਾ ਲਖਣ ਜਾਏ ਪਸਾਰਾ ਕਹਿ ਬਦ ਸਜਾ ਪ੍ਰਥਮ ਸੰਸਾਰਾ ਇਕੇ ਰੂਪ ਅਨੂਪ ਸਰੂਪ ਰੰਗ ਪੈਉਰਾਵ ਕੈ ਪੂਪਾ ਅੰਡਜ ਜੇ ਰਜ ਸੇਤਜ ਕੀਨੇ ਉਤ ਪਰ ਖਾਨ ਬਹੁ ਰਚ ਦੇਨੇ ਕਹੋ ਫੁੱਲ ਰਾਜਾ ਹੈ ਬੈਠਾ ਕਹੋ ਸਿਮਟ ਭਜੋ ਸੰਕਰ ਘਟਾ ਸਗਲੇ ਸ੍ਰੇਸ਼ਟ ਦਿਖਾਇਆ ਚੰਬਾ ਬਾਦ ਜੁਗਾਦ ਸਰੂਪ ਸੰਭਵ ਅਬ ਰਛਾ ਮੇਰੀ ਤੁਮ ਕਰੋ ਸਿੱਖ ਬਾਰ ਸਿੱਖ ਸੰਗਰੋ ਦੁਸ਼ਟ ਜਿਤੇ ਟਵਤ ਤਪਾਤਾ ਸਗਲ ਮਲੇਸ਼ ਕਰੋ ਰਨ ਘਾਤਾ ਜੇ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨ ਕਟਨੀ ਹੈ ਹੈ ਰਚਾਏ ਤਾਂ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨ ਹਰਿ ਹੋ ਤਾਂ ਕੇ ਤਾਪ ਤਨ ਕਮ ਹਰਿ ਹੋ ਰਿੱਧ ਸਿਧ ਕਰਮ ਸਭ ਹੋਈ ਦੁਸ਼ਟ ਛਾਛ ਵੈ ਸਕੇ ਨ ਕੋਈ ਇਕ ਬਾਾਰ ਜੀਨ ਤੁਮੇ ਸੰਭਾਰਾ ਕਾਲ ਫਾਂਸ ਤੇ ਤਾਈ ਉਬਾਰਾ ਜੀਨ ਨਰਨਾਮ ਤੇ ਹਾਰੋ ਕਾ ਹਾ ਦਰਦ ਦੁਸ਼ਟ ਦੋਖ ਤੇ ਰਾ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਤ ਦੇ ਲਿਓ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਜਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸਭ ਰਾਤਾ ਕਿਲ ਵਿਕਸ਼ਾ ਕਲ ਦੇ ਕੋ ਹਰਤਾ ਦੁਸ਼ਟ ਦੋਖਾਂ ਕੋ ਸ਼ਿਆ ਕਰਤਾ ਸਰੀਰ ਤੋਂ ਜੋ ਪਾਇ ਦੇ ਆਲਾ ਫੁਰ ਕਰਾ ਗ੍ਰੰਥ ਤਤਕਾਲਾ ਮਨ ਬਾਸ਼ਤ ਫਲ ਪਾਵੇ ਸੋਈ ਦੁਖ ਨ ਤਿਸੇ ਵਿਆਪਤ ਕੋਈ ਅੜਲ ਸੁਨੇ ਗੋਂਗ ਜੋ ਜਾਈ ਸਰਸਨਾ ਪਾਵੇ ਸੁਨੇ ਮੂੜ ਚਤਲਾਈ ਚਤਰਤਾ ਆਵਈ ਦੁਖ ਦਰਦ ਭੌਣ ਕਟਦਾ ਤੈਨਾਂ ਕਹਿ ਰਹੇ ਹੈ ਜੋ ਜਾ ਕੀ ਇੱਕ ਬਾਰ ਚੋ ਪਈ ਕੋ ਕਹਿ ਚੋ ਪਈ ਸੰਬਤ 17 ਸਰਬਣੀ ਦੇ ਅਰਧ ਸਾਹਿਬ ਨੂੰ ਤੀਨ ਕਹਿ ਜੈ ਭਾਦਰਮ ਸੁਦੀ ਅਸ਼ਟਮੀ ਰਵਾਰਾ ਤੀਰਸਤੰਦਰਵ ਗ੍ਰੰਥ ਸੁਧਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਅੱਖ ਤਰੇ ਨਹੀਂ ਆਨਿਉ ਰਾਮ ਰਹੀਮ ਪੁਰਾਨ ਕੁਰਾਨ ਨੇ ਕਹਿ ਮਤ ਇਕ ਨ ਮੰਨਿਉ ਸਿਮਰਤ ਸਾਸਤਰ ਵੇਦ ਸਵੇ ਵੇਦ ਕਹਿ ਹਮ ਇਕ ਨ ਜਾਣਿਉ ਸਿਰਿਅਸ ਬਾਣ ਕਿਰਪਾ ਤੁਮਰੀ ਕਰ ਮੈਂ ਨ ਕਿਉ ਸਭ ਤੋਏ ਬਖਾਨਿਉ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਏ ਤਹਾਰ ਦਵਾਰ ਬਾਈ ਗਏ ਕਿਲਾ ਜੀ ਅਸ ਗੋਬਿੰਦ ਦਾਸ ਤਹਾਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ